ਤੁਸੀਂ ਦੇਖ ਰਹੇ ਹੋ GDB News ਤੇ ਮੈਂ ਤੁਹਾਡਾ ਆਪਣਾ ਮਹਿੰਦਰਪਾਲ ਲੂੰਬਾ। ਅੱਜ ਫੇਰ ਪਹੁੰਚੇ ਹਾਂ ਬੁੱਢੇ ਦਰਿਆ ਦੇ ਕਿਨਾਰੇ, ਵਲੀਪੁਰ ਪਿੰਡ, ਜਿੱਥੇ ਬੁੱਢੇ ਦਰਿਆ ਤੇ ਸਤਲੁਜ ਦਾ ਸੰਗਮ ਹੁੰਦਾ ਹੈ। ਇਧਰੋਂ ਲੁਧਿਆਣੇ ਵਾਲੀ ਸਾਈਡ ਤੋਂ ਬੁੱਢਾ ਦਰਿਆ ਆਉਂਦਾ ਹੈ ਤੇ ਉਹ ਸਾਹਮਣੇ ਸਤਲੁਜ ਦਾ ਪਾਣੀ ਜਿਹੜਾ ਸਾਫ਼ ਬਿਲਕੁਲ ਉਹਦੇ ਵਿੱਚ ਜਾ ਕੇ ਰਲਦਾ ਹੈ। ਕਾਫੀ ਦੇਰ ਤੱਕ ਇਹ ਪੈਰਲਲ ਜਿਹੜੇ 500-400 ਮੀਟਰ ਤੱਕ ਜਿਹੜਾ ਪੈਰਲਲ ਐਸੇ ਤਰ੍ਹਾਂ ਹੀ ਜਾਂਦੇ ਆ ਤੇ ਫਿਰ ਹੌਲੀ ਹੌਲੀ ਇਹ ਪਾਣੀ ਜਿਹੜਾ ਸਤਲੁਜ ਦੇ ਪਾਣੀ ਦੇ ਵਿੱਚ ਮਿਕਸ ਹੋ ਜਾਂਦਾ ਹੈ ਤੇ ਉਹੀ ਪਾਣੀ ਪੰਜਾਬ ਦੇ ਜਿਹੜੇ ਤਕਰੀਬਨ ਰਾਜਸਥਾਨ ਅਤੇ ਪੰਜਾਬ ਦੇ 1 ਕਰੋੜ ਤੋਂ ਉੱਪਰ ਲੋਕ ਆ ਜਿਹੜੇ ਪੀਣ ਲਈ ਵਰਤਦੇ ਆ, ਜਿਨ੍ਹਾਂ ਦੇ ਕਾਰਨ ਉਹਨਾਂ ਨੂੰ ਕੈਂਸਰ, ਕਾਲਾ ਪੀਲੀਆ, ਚਮੜੀ ਦੀਆਂ ਬਿਮਾਰੀਆਂ ਤੇ ਹੋਰ ਪਤਾ ਨਹੀਂ ਕਿਹੜੀਆਂ ਕਿਹੜੀਆਂ ਬਿਮਾਰੀਆਂ ਜਿਹੜੀਆਂ ਉਹ ਲੱਗ ਰਹੀਆਂ ਨੇ। ਸੋ ਅੱਜ ਸਾਡੇ ਨਾਲ ਨੇ ਨਰੋਆ ਪੰਜਾਬ ਮੰਚ ਦੇ ਆਗੂ ਜਸਕੀਰਤ ਜੀ, ਇੰਜੀਨੀਅਰ ਜਸਕੀਰਤ ਸਿੰਘ ਜੀ, ਜਿਨ੍ਹਾਂ ਨੇ ਇਸ ਤੇ ਬਹੁਤ ਲੰਬੇ ਸਮੇਂ ਤੋਂ ਕੰਮ ਕਰਦੇ ਆ ਰਹੇ ਇਸ ਪ੍ਰੋਜੈਕਟ ਤੇ ਔਰ ਲੋਕਾਂ ਨੂੰ ਜਗਾਉਂਦੇ ਆ ਰਹੇ ਆ, ਔਰ ਅੱਜ ਇਹਨਾਂ ਦੀ ਵਜ੍ਹਾ ਕਰਕੇ ਇਹ ਪੰਜਾਬ ਦੇ ਵਿੱਚ ਜਿਹੜੀ ਲਹਿਰ ਬਣ ਚੁੱਕੀ ਹੈ ਔਰ ਲੋਕ ਪਿੰਡਾਂ ਦੇ ਵਿੱਚ ਉੱਠਣੇ ਸ਼ੁਰੂ ਹੋ ਚੁੱਕੇ ਹੈ। ਸੋ ਆਪਾਂ ਇਹਨਾਂ ਤੋਂ ਜਾਣਾਂਗੇ ਬੁੱਢੇ ਦਰਿਆ ਦਾ ਇਤਿਹਾਸ ਅੱਜ। ਬਾਕੀ ਗੱਲਾਂ ਤਾਂ ਆਪਾਂ ਇਹਨਾਂ ਤੋਂ ਸੁਣਦੇ ਰਹਿੰਦੇ ਆ। ਸੋ ਅੱਜ ਜਿਹੜਾ ਬੁੱਢੇ ਦਰਿਆ ਦਾ ਇਤਿਹਾਸ ਆਪਾਂ ਇਹਨਾਂ ਤੋਂ ਜਾਣਾਂਗੇ। ਹਾਂਜੀ ਜਸਕੀਰਤ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜਸਕੀਰਤ ਜੀ, ਬੁੱਢੇ ਦਰਿਆ ਦਾ ਜਿਹੜਾ ਇਤਿਹਾਸ ਹੈ ਉਹਦੇ ਬਾਰੇ ਅੱਜ ਆਪਾਂ ਤੁਹਾਡੇ ਨਾਲ ਡਿਸਕਸ ਕਰਨੀ ਹੈ ਕਿ ਵੀ ਕੀ ਇਤਿਹਾਸ ਹੈ, ਕਿੱਥੋਂ ਸ਼ੁਰੂ ਹੁੰਦਾ ਤੇ ਕਿੱਥੇ ਖਤਮ ਹੁੰਦਾ ਜੀ।
ਹਾਂਜੀ, ਇਤਿਹਾਸ ਇਹਦਾ ਬਹੁਤ ਸੋਹਣਾ ਤੇ ਰੋਚਕ ਹੈ ਤੇ ਇਹ ਗੁਰਦੁਆਰਾ ਗਊ ਘਾਟ ਲੁਧਿਆਣੇ ਹੈਗਾ, ਜਿਹੜਾ ਕਿ ਬੁੱਢੇ ਦਰਿਆ ਦੇ ਕੰਢੇ ਤੇ ਹੈ। ਜੇ ਤੁਸੀਂ ਉੱਥੇ ਜਾਓ ਤੁਹਾਨੂੰ ਇਹ ਇਤਿਹਾਸ ਉੱਥੇ ਲਿਖਿਆ ਮਿਲਦਾ ਹੈ।
ਹਾਂਜੀ ਹਾਂਜੀ।
ਤੇ ਇਸ ਤਰ੍ਹਾਂ ਹੈ ਕਿ ਗੁਰੂ ਨਾਨਕ ਦੇਵ ਜੀ ਜਦੋਂ ਆਪਣੀਆਂ ਉਦਾਸੀਆਂ ਕਰ ਰਹੇ ਸੀਗੇ, ਉਹ ਇੱਧਰੋਂ ਲੰਘੇ ਤੇ ਉਹਨਾਂ ਨੇ ਇੱਥੇ ਇੱਕ ਵਾਰੀ ਟਿਕਾਣਾ ਕੀਤਾ ਇਹਦੇ ਕੰਢੇ ਤੇ।
ਅੱਛਾ ਜੀ। ਅੱਛਾ ਜੀ।
ਤੇ ਉਦੋਂ ਇਹ ਸਤਲੁਜ ਸੀਗਾ, ਉਦੋਂ ਸਤਲੁਜ ਇੱਥੇ ਵਗਦਾ ਸੀ ਜਿੱਥੇ ਹੁਣ ਬੁੱਢਾ ਦਰਿਆ ਵਗਦਾ।
ਹਾਂਜੀ।
ਤੇ ਵੱਡਾ ਭਰਵਾਂ ਸਤਲੁਜ ਜਿਹੜਾ ਇੱਥੋਂ ਵਗਦਾ ਹੁੰਦਾ ਸੀਗਾ।
ਅੱਛਾ ਜੀ।
ਤੇ ਲੋਕਾਂ ਨੇ ਉਦੋਂ ਸਗੋਂ ਕਿਹਾ ਕਿ ਭਾਈ ਇਹ ਬਹੁਤ ਭਰ ਜਾਂਦਾ ਹੈ ਤੇ ਇਹਦੇ ਵਿੱਚ ਹੜ੍ਹ ਆ ਜਾਂਦਾ ਹੈ ਤੇ ਇਹ ਬਹੁਤ ਦੂਰ ਤੱਕ ਮਾਰ ਕਰਦਾ, ਸਾਡਾ ਬਹੁਤ ਨੁਕਸਾਨ ਕਰਦਾ ਤੇ ਇਹਦਾ ਸਾਨੂੰ ਕੋਈ ਹੱਲ ਕਰਕੇ ਦਿਓ।
ਹੂੰ ਹੂੰ। ਹਾਂਜੀ।
ਤੇ ਗੁਰੂ ਸਾਹਿਬ ਨੇ ਕਿਹਾ ਕਿ ਕੋਈ ਨਹੀਂ, ਤੁਸੀਂ ਚਿੰਤਾ ਨਾ ਕਰੋ, ਇਹ ਇੱਥੋਂ 8 ਕੋਹ ਦੂਰ ਚਲਾ ਜਾਏਗਾ ਤੇ ਇੱਥੇ ਬੁੱਢਾ ਹੋ ਕੇ ਵਗੇਗਾ।
ਅੱਛਾ ਜੀ। ਓਕੇ।
ਤੇ ਉਹੀ ਗੱਲ ਹੋਈ ਕਿ 8 ਕੋਹ ਦੂਰ ਹੁਣ ਸਤਲੁਜ ਜਿਹੜਾ ਇਹ ਤੋਂ ਵਗਦਾ ਤੇ ਇਹ ਜਿਹੜਾ ਹੈ ਇਹ ਉਹਦੇ ਨਾਲੋਂ ਕਾਫੀ ਛੋਟਾ ਦਰਿਆ ਰਹਿ ਗਿਆ ਜਿਹੜਾ ਪਹਿਲੇ ਸਤਲੁਜ ਹੁੰਦਾ ਸੀ।
ਹੂੰ।
ਤੇ ਪਰ ਬੁੱਢਾ ਹੋ ਕੇ ਵਗਿਆ, ਬਹੁਤ ਸਾਲ ਬੁੱਢਾ ਹੋ ਕੇ ਵਗਿਆ, ਕਈ ਦਹਾਕੇ, ਕਈ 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 ਸਦੀਆਂ ਇਹ ਬੁੱਢਾ ਹੋ ਕੇ ਵਗਿਆ। ਪਰ ਹੁਣ ਤਾਂ ਇਹ ਕੁਝ ਹੋਰ ਦਾ ਹੋਰ ਹੀ ਬਣ ਗਿਆ। ਹੁਣ ਤਾਂ ਇਹ
ਹੁਣ ਤਾਂ ਪਹਿਲਾਂ ਨਾਲੋਂ ਵੀ ਜ਼ਿਆਦਾ ਮਾਰ ਕਰਨ ਲੱਗ ਪਿਆ ਮੇਰੇ ਹਿਸਾਬ ਨਾਲ। ਉਦੋਂ ਤਾਂ ਕਿਤੇ ਹੜ੍ਹ ਆਉਂਦੇ ਤੋਂ ਹੀ ਮਾਰ ਕਰਦਾ ਹੋਊਗਾ, ਹੁਣ ਤਾਂ ਇਹ ਲਗਾਤਾਰ ਸਾਰਾ ਸਾਲ ਹੀ ਮਾਰ ਕਰੀ ਜਾਂਦਾ ਹੈ।
ਬਿਲਕੁਲ
ਇਹਦੇ ਕਰਕੇ ਪਤਾ ਨਹੀਂ ਕਿੰਨੀਆਂ ਜ਼ਿੰਦਗੀਆਂ ਜਿਹੜੀਆਂ ਉਹ ਖਤਮ ਹੋ ਚੁੱਕੀਆਂ ਤੇ ਕਿੰਨੀਆਂ ਖਤਮ ਹੋਣ ਦੇ ਕਿਨਾਰੇ ਹੈ। ਸੋ ਅੱਜ ਫਿਰ ਤੁਹਾਨੂੰ ਨਹੀਂ ਲੱਗਦਾ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਇਹਨੂੰ ਫੇਰ ਪ੍ਰਾਪਤ ਹੋਣ ਦੀ ਲੋੜ ਹੈ ਜੀ?
ਨਹੀਂ, ਇਹ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਹੈ ਤੇ ਸਾਨੂੰ ਇਹ ਗੱਲ ਜਿਹੜੀ ਹੈ ਹੁਣ ਜੇ ਪਤਾ ਲੱਗ ਗਈ ਹੈ ਤੇ ਸਾਨੂੰ ਇਹਦਾ ਹੋਰ ਵੀ ਜ਼ਿਆਦਾ ਧਿਆਨ ਕਰਨਾ ਚਾਹੀਦਾ ਹੈ। ਪਹਿਲੇ ਤਾਂ ਆਪਾਂ ਇਹ ਸੋਚਦੇ ਸੀਗੇ ਕਿ ਇਹ ਸਾਡੇ ਪੀਣ ਵਾਲੇ ਪਾਣੀ ਨੂੰ ਦੂਸ਼ਿਤ ਕਰ ਰਿਹਾ ਤੇ ਸਾਡੇ ਬੱਚਿਆਂ ਨੂੰ ਮਾਰ ਰਿਹਾ। ਇਹ ਵੀ ਬਹੁਤ ਵੱਡੀ ਗੱਲ ਹੈ। ਬਹੁਤ ਦੁਨੀਆ ਨੂੰ ਇਹ ਵੀ ਨਹੀਂ ਪਤਾ ਕਿ ਇਹ ਪਾਣੀ ਤੁਸੀਂ ਪੀਂਦੇ ਹੋ, ਇਹ ਪਾਣੀ ਜਿਹੜਾ ਤੁਸੀਂ ਦੇਖੋ ਅੱਗੇ ਸਤਲੁਜ 'ਚ ਮਿਲ ਰਿਹਾ ਔਰ ਇਹ ਪਾਣੀ ਸ਼ਾਮ ਤੱਕ
ਮੈਂ ਕੈਮਰਾਮੈਨ।
ਸਾਹਮਣੇ।
ਸ਼ਾਮ ਤੱਕ ਜਿਹੜਾ ਲੋਕਾਂ ਦੀਆਂ ਰਸੋਈਆਂ ਦੇ ਵਿੱਚੋਂ, ਉਹਨਾਂ ਦੀਆਂ ਟੂਟੀਆਂ ਚੋਂ ਨਿਕਲਣਾ ਸ਼ੁਰੂ ਹੋ ਜਾਂਦਾ, ਕਿਉਂਕਿ ਸਤਲੁਜ ਦਾ ਪਾਣੀ ਨਹਿਰਾਂ ਰਾਹੀਂ ਸਾਰੇ ਦੱਖਣੀ ਪੰਜਾਬ ਨੂੰ ਜਿਹੜੀ ਸਰਕਾਰ ਦੀ ਵਾਟਰ ਸਪਲਾਈ ਹੈ ਉਹਦੇ ਵਿੱਚ ਦਿੱਤਾ ਜਾਂਦਾ, ਤੇ ਤੁਸੀਂ ਆਹ ਪਾਣੀ ਪੀ ਰਹੇ ਹੋ ਜਿਹਦੇ ਵਿੱਚ ਇਹ ਗੈਸਾਂ ਉਬਾਲੇ ਮਾਰ ਰਹੀਆਂ। ਤੇ ਇਹ ਉਹ ਬੁੱਢਾ ਦਰਿਆ ਹੈ ਜਿਹਦਾ ਹੁਣ ਬਿਲਕੁਲ ਜਿਹੜਾ ਹੈ ਉਸ ਕਰਕੇ ਵੀ ਕਿ ਇਹ ਮਾਰ ਕਰਦਾ ਹੈ ਔਰ ਉਸ ਕਰਕੇ ਵੀ ਕਿ ਕਿਉਂਕਿ ਗੁਰੂ ਸਾਹਿਬ ਦੀ ਇਹਨੂੰ ਚਰਨ ਛੋਹ ਪ੍ਰਾਪਤ ਹੈ। ਮੇਰੇ ਖਿਆਲ ਸੰਗਤਾਂ ਨੂੰ ਇਸ ਕਰਕੇ ਵੀ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਹੈ ਕਿ ਕਿਉਂਕਿ ਸਾਡਾ ਇਤਿਹਾਸ ਜਿਹੜਾ ਹੈ ਉਹਦੇ 'ਚ ਵੀ ਇਹਦੀ ਬੜੀ ਵੱਡੀ, ਮੈਂ ਤਾਂ ਕਹੂੰਗਾ ਕਿ ਇਹਦੀ ਜਗ੍ਹਾ ਹੈ, ਕਿਉਂਕਿ ਇੱਥੇ ਗੁਰੂ ਸਾਹਿਬ ਨੇ ਇੱਕ ਵਾਰੀ ਇਹਦੇ ਕੰਢੇ ਡੇਰਾ ਲਾਇਆ ਤੇ ਇਹਦੇ ਬਾਰੇ ਗੱਲਬਾਤ ਕੀਤੀ, ਇਹਦਾ ਨਾਂ ਜਿਹੜਾ ਹੈ ਉਹਨਾਂ ਦੀ ਗੱਲਬਾਤ ਚੋਂ ਨਿਕਲ ਕੇ ਪਿਆ।
ਹੂੰ ਹੂੰ
ਸੋ ਮੇਰਾ ਖਿਆਲ ਹੈ ਕਿ ਸਾਰਿਆਂ ਨੂੰ ਇਹਦੇ ਬਾਰੇ ਜਿਹੜਾ ਹੈ ਹੋਰ ਵੀ ਧਿਆਨ ਦੇਣਾ ਚਾਹੀਦਾ
ਹੋਰ ਵੀ ਧਿਆਨ ਦੇਣਾ ਚਾਹੀਦਾ। ਸੋ ਜਸਕੀਰਤ ਜੀ ਨੇ ਦੱਸਿਆ ਬੁੱਢੇ ਦਰਿਆ ਦਾ ਇਤਿਹਾਸ ਔਰ ਇਹ ਵੀ ਦੱਸਿਆ ਕਿ ਇਹ ਤਕਰੀਬਨ 50 ਕਿਲੋਮੀਟਰ ਲੰਬਾ ਹੈ ਜਿੱਥੋਂ ਇਹ ਰੀਜਨ ਹੁੰਦਾ ਹੈ ਔਰ ਜਿੱਥੇ ਆ ਕੇ ਸਮਾਪਤ ਹੁੰਦਾ ਹੈ।
ਜੀ।
ਸੋ ਉਹਦੀ ਵਾਇਆ ਤਕਰੀਬਨ 50 ਕਿਲੋਮੀਟਰ ਹੈ। ਇਹ ਥੋੜ੍ਹਾ ਜਿਹਾ ਵਿੰਗਾ ਟੇਢਾ ਹੋ ਹੋ ਕੇ ਆਉਂਦਾ, ਇਸ ਕਰਕੇ ਉਹ ਜ਼ਿਆਦਾ ਬਣ ਜਾਂਦੀ ਹੈ। ਵੈਸੇ ਉਹ ਪੁਆਇੰਟ ਹੈ ਜਿਹੜਾ ਜਿੱਥੇ ਗੁਰਦੁਆਰਾ ਸਾਹਿਬ ਆ, ਉਹ ਮੇਰੇ ਖਿਆਲ 30 ਕੁ ਕਿਲੋਮੀਟਰ ਹੀ ਪੈਂਦਾ ਇੱਥੋਂ, ਨਾ?
ਉਹ ਲੁਧਿਆਣੇ ਸ਼ਹਿਰ ਦੇ ਬਿਲਕੁਲ ਵਿਚਕਾਰ ਹੈ। ਹਾਂਜੀ, ਇੱਥੋਂ 30 ਕਿਲੋਮੀਟਰ ਪਏਗਾ ਗੁਰਦੁਆਰਾ ਗਊਘਾਟ। ਹਾਂਜੀ।
ਹਾਂਜੀ। ਸੋ ਤੁਸੀਂ ਦੇਖਿਆ ਤੇ ਸੁਣਿਆ ਬੁੱਢੇ ਦਰਿਆ ਦਾ ਇਤਿਹਾਸ, ਔਰ ਅੱਜ ਜਸਕੀਰਤ ਜੀ ਨੇ ਇੱਕ ਵੱਖਰੇ ਐਂਗਲ ਤੋਂ ਤੁਹਾਨੂੰ ਅਪੀਲ ਕੀਤੀ ਹੈ। ਅਪੀਲਾਂ ਤਾਂ ਉਹ ਬੜੀ ਦੇਰ ਦੀਆਂ ਕਰਦੇ ਆ ਰਹੇ ਆ, 2007 ਤੋਂ ਹੀ ਕਰਦੇ ਆ ਰਹੇ ਆ, ਪਰ ਅੱਜ ਉਹਨਾਂ ਨੇ ਇਹਦਾ ਇਤਿਹਾਸ ਸੁਣਾ ਕੇ ਸਾਨੂੰ ਇਹ ਦੱਸਿਆ ਕਿ ਇਸ ਦਰਿਆ ਨੂੰ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਹੈ ਔਰ ਉਹਨਾਂ ਨੇ ਹੀ ਇਹਦਾ ਨਾਂ ਰੱਖਿਆ, ਇਹਦਾ ਨਾਮਕਰਨ ਵੀ ਉਹਨਾਂ ਨੇ ਕੀਤਾ ਹੋਇਆ। ਸੋ ਸਾਨੂੰ ਜੇਕਰ ਅਸੀਂ ਧਰਮ ਨੂੰ ਮੰਨਦੇ ਹਾਂ ਤਾਂ ਸਾਨੂੰ ਇਹਨਾਂ ਗੱਲਾਂ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਲਿਖਿਆ ਹੋਇਆ, ਪਵਨ ਗੁਰੂ ਪਾਣੀ ਪਿਤਾ, ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ ਗਿਆ ਔਰ ਅਸੀਂ ਪਾਣੀ ਨੂੰ ਇੰਨਾ ਪਲੀਤ ਕਰੀ ਜਾਂਦੇ ਹਾਂ ਕਿ ਜਿਹੜਾ ਉਹ ਕਿੱਥੇ ਆਪਾਂ ਆਪਦੇ ਗੁਰੂਆਂ ਨੂੰ ਮੂੰਹ ਦਿਖਾਉਣ ਜੋਗੇ ਰਵਾਂਗੇ। ਇੱਕ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਹੈ। GDB news ਵੱਲੋਂ ਮਹਿੰਦਰਪਾਲ ਲੂੰਬਾ, ਪਿੰਡ ਵਲੀਪੁਰ, ਸਤਲੁਜ ਕਿਨਾਰੇ ਤੋਂ।